13 ਸਾਲ ਦੀ ਅੰਮ੍ਰਿਤ ਕੌਰ, ਐਮਪੀ ਮਦਰ ਸਾਹਮਣੇ ਪਈ ਸੀ ਲਾਸ਼।
ਮੇਰਾ ਤਾਂ ਸਭ ਕੁਝ।
ਫਿਰ ਸਰਬਜੀਤ ਨੂੰ ਵੀ ਲੈ ਕੇ ਆਂਦਾ।
ਸਰਬਜੀਤ ਨੂੰ ਵੀ ਕੋਈ ਲੈਣ ਚਲਾ ਗਿਆ ਸੀ ਉਸ ਟਾਈਮ।
ਜੱਸੀ ਘਰੇ ਸੀ, ਬੈਠਾ ਸੀ ਮਾਂ ਕੋਲ।
ਥੋੜੀ ਦੇਰ ਬਾਅਦ ਸਰਬਜੀਤ ਆ ਗਿਆ।
ਹਾਂ, 1991, ਮਤਲਬ ਆਪਾਂ ਲਾ ਕੇ ਚੱਲੀਏ 35 36 ਸਾਲ ਹੋ ਗਏ, ਪਰ ਐਂ ਲੱਗ ਰਿਹਾ ਕਿ ਤੁਹਾਡੇ ਸਾਹਮਣੇ ਹੁਣੇ ਘਟਨਾ ਬੀਤੀ ਹੈ, ਇਹ ਮਾਂ ਸਾਹਮਣੇ ਪਈ ਹੈ, ਤੁਹਾਡੇ ਚਿਹਰੇ ਤੋਂ ਲੱਗ ਰਿਹਾ ਤਾਂ।
ਮੈਨੂੰ ਪਤਾ ਲੱਗਦਾ ਕਿ ਉਸ ਟਾਈਮ ਸ਼ਾਇਦ ਮੈਂ ਸਮਝਦੀ ਤਾਂ ਸੀਗੀ, ਪਰ ਇੰਨਾ ਜ਼ਿਆਦਾ ਡੀਪਲੀ ਨਹੀਂ ਸਮਝਦੀ। ਫਿਰ ਡੇ ਬਾय ਡੇ ਪਤਾ ਲੱਗਿਆ ਕਿ ਕੀ ਮੇਰਾ ਚਲਾ ਗਿਆ ਹੈਗਾ।
ਵੀ ਬਰਬਾਦ ਹੋ ਗਏ ਆ।
ਸਰਵਾਈਵ ਕਰਨਾ ਕਿੰਨਾ ਮੁਸ਼ਕਿਲ ਹੈਗਾ। ਫਿਰ ਮੈਂ ਮੈਰਿਜ ਕਰਾਈ ਕਿ ਘਰ 'ਚ ਕੋਈ ਨਹੀਂ ਸੀਗਾ, ਰਿਸ਼ਤੇਦਾਰ ਸਾਨੂੰ ਖਾ ਰਹੇ ਸੀਗੇ, ਹਨਾ।
ਮਤਲਬ ਇੱਕ ਕਹਿ ਲਓ ਵੀ ਜਦੋਂ
ਮੇਰੇ ਤੋਂ ਉਹ ਇੰਨਾ ਵੱਡਾ ਘਰ ਸੀਗਾ ਸੁਖਰਾ, ਹਨਾ, ਮੇਰੇ ਤੋਂ ਮੈਨੇਜ ਨਹੀਂ ਹੋ ਰਿਹਾ। ਮੈਂ ਹਨਾ ਕਦੀ ਘਰ ਤੋਂ ਬਾਹਰ ਮੈਂ ਨਿਕਲੀ ਨਹੀਂ ਸੀਗੀ, ਹਨਾ। ਬਿਜਲੀ ਦੇ ਬਿੱਲ ਜਮ੍ਹਾਂ ਕਰਾਣੇ, ਰਾਸ਼ਨ, this that, ਪਤਾ ਨੀ ਕਿੰਨਾ ਕੁਝ ਹੁੰਦਾ ਸੀਗਾ।
ਘਰ 'ਚ ਕੋਈ ਵੱਡਾ ਆਦਮੀ ਨਹੀਂ ਸੀ, ਹਾਂ, ਦੋ ਭਰਾ ਦੋਨੋਂ ਛੋਟੇ,
ਕੋਈ ਨਹੀਂ ਸੀਗਾ, ਕੌਣ ਮੈਨੂੰ ਹੈਲਪ ਕਰਦਾ। ਹਾਂ, ਦੋਨੋਂ ਛੋਟੇ।
ਜਦ ਮੇਰੀ ਮਦਰ ਦੀ ਡੈਥ ਨੂੰ ਸਾਲ ਕੁ ਹੋ ਗਿਆ ਹੋਣਾ, I guess.
ਪਹਿਲੀ ਬਰਸੀ ਕਹਿ ਲਓ ਆਣ।
ਹਾਂ, ਤਦ ਮੈਂ ਪੁੱਛਿਆ ਨਾਨਾ ਜੀ ਨੂੰ ਕਿ ਨਾਨਾ ਜੀ, ਮਦਰ ਦਾ ਪੋਸਟਮਾਰਟਮ ਨਹੀਂ ਅਸੀਂ ਕਰਾਇਆ, ਸਾਨੂੰ ਪਤਾ ਨਹੀਂ ਲੱਗਿਆ ਕੀ ਹੋਇਆ।
ਹਾਂ, ਸਮਝ ਆ ਗਈ ਸੀ ਪੋਸਟਮਾਰਟਮ ਕੀ ਹੁੰਦਾ ਹੈ?
ਹਾਂਜੀ, ਉਸ ਟਾਈਮ ਸਮਝ ਆ ਗਈ ਸੀਗੀ।
ਅੱਛਾ, ਜਾਂ ਕਿਤੇ ਲੋਕਾਂ ਤੋਂ ਸੁਣ ਸੁਣ ਕੇ ਵੀ ਆ ਹੋ ਜਾਂਦਾ ਤਾਂ ਪਤਾ ਲੱਗ ਜਾਂਦਾ।
ਮਤਲਬ ਆਬਵੀਅਸ ਤੁਹਾਨੂੰ ਸੁਣ ਕੇ ਹੀ ਪਤਾ ਲੱਗਦਾ ਹੈਗਾ ਲੋਕਾਂ, ਹਨਾ, ਪਰ ਫਿਰ ਉਸ ਟਾਈਮ ਸਮਝ ਆ ਗਈ ਸੀ ਪੋਸਟਮਾਰਟਮ ਦਾ ਕੀ ਮਤਲਬ ਹੁੰਦਾ ਹੈ, ਕਿਉਂ ਹੋਣਾ ਜ਼ਰੂਰੀ ਹੁੰਦਾ ਹੈਗਾ।
ਹਾਂ ਹਾਂ,
ਤੇ ਫਿਰ ਮੈਂ ਕਿਹਾ ਕਿ ਸਾਰਿਆਂ ਦਾ ਹੁੰਦਾ ਹੈਗਾ ਤੇ ਮੇਰੇ ਮਦਰ ਦਾ ਕਿਉਂ ਨਹੀਂ ਹੋਇਆ?
ਹੂੰ
ਮੈਂ ਉਸ ਟਾਈਮ ਆਪਣੇ ਨਾਨਾ ਜੀ ਨੂੰ ਪੁੱਛਿਆ ਤੇ ਫਿਰ ਨਾਨਾ ਜੀ ਨੇ ਇੱਕ ਗੱਲ, ਜੇ ਤੇਰੇ ਮਦਰ ਦਾ ਪੋਸਟਮਾਰਟਮ ਕਰਾ ਦਿੰਦੇ ਤਾਂ ਫਿਰ ਇੰਨਾ ਵਧੀਆ ਸੰਸਕਾਰ, ਤੇਰੇ ਮਦਰ ਸੰਸਕਾਰ ਨਹੀਂ ਹੋਣਾ ਸੀ।
ਹੂੰ ਹੂੰ
ਮੈਨੂੰ ਹਾਲੇ ਵੀ ਵਰਡਿੰਗਸ ਯਾਦ ਨੇ।
ਵਧੀਆ ਨੂੰ ਮਤਲਬ ਉੱਥੇ ਉਹ ਥੋੜੀ ਸੀਗਾ, it's not a happy moment. ਵਧੀਆ ਸੰਸਕਾਰ ਮਤਲਬ ਕਿ ਇਕੱਠ ਨਹੀਂ ਹੋਣਾ ਸੀ ਇੰਨਾ।
ਪਤਾ ਨਹੀਂ, I don't know what he meant, ਪਰ ਉਹਨਾਂ ਉਸ ਟਾਈਮ ਉਹਦਾ ਆ ਜਵਾਬ ਸੀ। ਤਾਂ ਮੈਂ ਬੀਇੰਗ ਅ ਚਾਈਲਡ, ਮਤਲਬ ਮੈਂ ਕਿਵੇਂ ਨਾ, ਹਾਂ।
ਵੀ ਇੰਨਾ ਵਧੀਆ ਸੰਸਕਾਰ ਨਹੀਂ ਹੋਣਾ ਸੀ। ਅੱਛਾ, ਡੇਟ ਆਫ ਡੈਥ ਕੀ ਹੈ ਮਦਰ ਦੀ?
2 ਸਤੰਬਰ 91।
1991। ਉਹ ਦਿਨ ਨਰੇਟ ਕਰੋ, ਕਿੱਦਾਂ ਮਤਲਬ ਟਾਈਮ ਕੀ ਸੀ, ਕਿੱਦਾਂ ਤੁਸੀਂ ਕਿੱਥੇ ਸੀ, ਭੈਣ ਭਰਾ ਬਾਕੀ ਕੀ ਕੀ ਸੀ ਮਾਹੌਲ ਘਰ ਦਾ ਉਸ ਦਿਨ, ਕਿੰਨੇ ਕੁ ਵਜੇ ਦੀ ਗੱਲ ਹੈ?
ਉਸ ਦਿਨ ਮੈਂ ਹੋਸਟਲ 'ਚ ਸੀਗੀ।
ਅੱਛਾ।
ਜੱਸੀ ਘਰ ਸੀਗਾ, ਸਰਬਜੀਤ ਵੀ ਹੋਸਟਲ ਸੀਗਾ।
ਦਿਨ ਯਾਦ ਹੈ ਕੀ ਸੀ, ਡੇ ਕੀ ਸੀ?
I guess Sunday ਸੀਗਾ।
ਛੁੱਟੀ ਵਾਲਾ ਦਿਨ ਸੀ, ਠੀਕ ਹੈ।
ਛੁੱਟੀ ਵਾਲਾ ਦਿਨ ਸੀਗਾ। ਤੇ ਸਰਬਜੀਤ ਦਸ਼ਮੇਸ਼ ਅਕੈਡਮੀ ਸੀਗਾ, ਮੈਂ ਹਾਂਜੀ, ਅਨੰਦਪੁਰ ਸਾਹਿਬ।
ਅਨੰਦਪੁਰ? ਅੱਛਾ।
ਤੇ ਮੈਂ ਗੁਰੂ ਨਾਨਕ ਪਬਲਿਕ ਸੀ।
ਜੱਸੀ ਤੁਹਾਡੇ ਕੋਲ?
ਜੱਸੀ ਨਹੀਂ, ਜੱਸੀ ਮੰਮਾ ਕੋਲ।
ਘਰ ਸੀਗਾ, ਅੱਛਾ।
ਘਰ ਸੀਗਾ, ਕਿਉਂਕਿ ਛੋਟਾ ਸੀ ਉਹ ਸੇਂਟ ਜੌਨਸ ਵਿੱਚ ਪੜਦਾ ਹੁੰਦਾ ਸੀਗਾ, ਕਿ ਉਹ ਹੋਸਟਲ ਵਿੱਚ ਨਹੀਂ ਸੀਗਾ।
ਸੇਂਟ ਜੌਨ ਜਿਹੜਾ 44 ਸੀ?
26 ਚ।
26 ਵਾਲੇ, ਅੱਛਾ।
ਚੰਡੀਗੜ੍ਹ।
ਹਾਂ।
ਤੇ ਉਹ ਉੱਥੇ ਪੜਦਾ ਹੁੰਦਾ ਸੀਗਾ ਤੇ
ਉਹ ਸੈਂਟ ਜੋਸਫ ਹੈ, ਸੌਰੀ, 44 ਵਾਲਾ, ਹਾਂ, ਠੀਕ ਹੈ।
ਸੇਂਟ ਜੌਨਸ।
ਹਾਂ।
ਫਿਰ
ਤੁਸੀਂ ਹੋਸਟਲ ਬੈਠੇ ਸੀ?
ਹਾਂ, ਮੈਂ ਹੋਸਟਲ ਸੀਗੀ ਤੇ ਮੈਨੂੰ ਨਾ ਕਿਸੇ ਦਾ ਮੈਸੇਜ ਆਇਆ ਕਿ ਤੈਨੂੰ ਨਾ ਕੋਈ ਮਿਲਣ ਆਇਆ ਬਾਹਰ। ਤੇ
ਕਿੰਨੇ ਕੁ ਵਜੇ ਅਰਾਊਂਡ?
ਅਰਾਊਂਡ ਨਹੀਂ, ਮੈਂ ਕਿਹਾ Lunch, noon time I guess.
ਸਵੇਰੇ ਜਾਂ ਸ਼ਾਮੀ? ਦੁਪਹਿਰ ਦਾ ਟਾਈਮ।
ਹਾਂ।
ਅੱਛਾ।
ਤੇ ਮੈਂ ਗਈ ਬਾਹਰ ਤੇ ਉੱਥੇ ਪ੍ਰਿੰਸੀਪਲ ਸਰ ਖੜੀ ਸੀ। ਹੈਂ, ਤੇ ਨਾ ਪ੍ਰਿੰਸੀਪਲ ਸਰ ਕਹਿੰਦੇ ਮੈਨੂੰ, "ਅੰਮ੍ਰਿਤ, ਤੈਨੂੰ ਨਾ ਬਾਹਰ ਕੋਈ ਲੈਣ ਆਇਆ ਹੈਗਾ ਤੇ ਨਾ ਹਾਂਜੀ।
ਘਰ ਜਾਣਾ? ਘਰ ਜਾਣਾ ਹੈ?
ਹਾਂ, ਤੇ ਘਰ ਤੈਨੂੰ ਲੈਣ ਆਏ ਨੇ ਤੇ ਨਾ ਜੇ ਤੈਨੂੰ ਜਾਣਦੇ ਹੋਏ ਹਨਾ, ਤਾਂ ਆ ਮੇਰੇ ਕੋਲ ਤੂੰ ਪੈਨ ਲੈ ਲੈ। ਉਹਨਾਂ ਨੇ ਪੈਨ ਮੈਨੂੰ ਦਿੱਤਾ। ਜੇ ਤੈਨੂੰ ਜਾਣਦੇ ਹੋਏ ਤਾਂ ਤੂੰ ਪੈਨ ਮੈਨੂੰ ਉੱਥੇ ਦੇ ਦੀ, ਜੇ ਤੈਨੂੰ ਨਹੀਂ ਜਾਣਦੇ ਹੋਏ ਨਾ ਤਾਂ ਮੈਨੂੰ ਪੈਨ ਨਾ ਦੇ, ਫਿਰ ਮੈਂ ਤੈਨੂੰ ਉਹਨਾਂ ਦੇ ਨਾਲ ਭੇਜ।
ਕੋਡ ਵਰਡਸ ਮਤਲਬ ਸਮਝਾਇਆ ਉਹਨਾਂ ਨੇ।
ਕਿਉਂਕਿ ਉਹਨਾਂ ਨੂੰ ਵੀ ਰਿਸਪੌਂਸਿਬਿਲਟੀ ਹੁੰਦੀ ਹੈ ਬੱਚਿਆਂ ਦੀ।
ਬਿਲਕੁਲ, ਨਾਲੇ ਟੀਨੇਜ ਸੀਗੇ ਤੁਸੀਂ। ਹਾਂ।
ਉਹਨਾਂ ਨੂੰ ਨਾਲੇ
ਫਿਰ ਫੈਮਿਲੀ ਥੋੜੀ ਨੋਟਡ ਫੈਮਿਲੀ ਸੀ।
ਉਹਨਾਂ ਦੀ ਮਦਰ ਤਾਂ ਆਈ ਨਹੀਂ ਲੈਣ, ਉਹਨਾਂ ਨੂੰ ਕੋਈ ਗਲਤ ਬੰਦਾ ਨਾ ਲੈ ਜਾਵੇ।
ਬਿਲਕੁਲ ਠੀਕ ਹੈ।
ਹਨਾ, ਤੇ ਉਹਨਾਂ ਨੇ ਦੱਸਿਆ ਹੋਣਾ ਕਿ ਮਦਰ ਇਹਦੇ ਨਹੀਂ।
ਬੜਾ ਅੱਛਾ ਰੋਲ ਨਿਭਾਇਆ ਪ੍ਰਿੰਸੀਪਲ ਨੇ ਕਹਿ ਲਓ।
ਹਾਂਜੀ।
ਹਾਂ।
ਤੇ ਨਾ ਫਿਰ ਜਦ ਮੈਂ ਗਈ ਤੇ ਮੈਂ ਦੇਖਿਆ ਮੈਨੂੰ ਜਾਣਦੇ ਆ ਨਾ, ਸਾਡੇ ਘਰ ਆਉਂਦੇ ਸੀ, ਅੰਕਲ ਸੀਗੇ ਦੋ ਤਿੰਨ, ਤੇ ਫਿਰ ਮੈਂ ਸਰ ਨੂੰ
ਪੈਨ ਦੇ ਦਿੱਤਾ।
ਹਨਾ, ਫਿਰ ਸਰ ਨੇ ਮੈਨੂੰ ਜਾਣ ਦਿੱਤਾ ਉਹਨਾਂ ਦੇ ਨਾਲ। ਤੇ ਜਿੱਦਾਂ ਮੈਂ, ਉਹ ਕਹਿੰਦੇ, "ਮੰਮਾ ਬਿਮਾਰ ਹੈ, ਮੰਮਾ ਬਿਮਾਰ ਹੈ।"
ਅੱਛਾ।
ਤੇ ਮੈਂ ਕਿਹਾ, ਅੱਛਾ। ਮੈਂ ਕਿਹਾ, ਕੀ ਹੋਇਆ ਮੰਮਾ ਨੂੰ? ਮੈਂ ਉਹਨਾਂ ਨੂੰ ਗੱਡੀ 'ਚ ਪੁੱਛੀ ਹਾਂ, ਇੱਕਦਮ ਕੀ ਹੋ ਗਿਆ ਮੰਮਾ ਨੂੰ?
ਵੀ ਇੱਕਦਮ ਕੀ ਹੋ ਗਿਆ? ਹਾਂ।
ਹਾਂ।
ਤੁਸੀਂ ਵੈਸੇ ਆ ਜਾਂਦੇ ਨੇ ਵੀਕਐਂਡ ਤੇ ਘਰ, ਮੰਮੀ ਨੂੰ ਮਿਲਦੇ ਹੋਣੇ?
ਮੰਮਾ ਨਾ ਹਫਤੇ 'ਚ ਦੋ ਵਾਰ ਮੈਨੂੰ ਹੋਸਟਲ ਮਿਲਣ ਆਉਂਦੇ ਸੀਗੇ ਤੇ ਸੈਕਿੰਡ ਸੈਟਰਡੇ ਛੁੱਟੀਆਂ ਹੁੰਦੀਆਂ ਸੀਗੀਆਂ ਜਿਸ ਦਿਨ ਤੁਸੀਂ ਘਰ ਜਾ ਸਕਦੇ ਹੋ।
ਠੀਕ ਹੈ।
ਹੋਸਟਲ ਦੇ ਵੀ ਕੋਈ ਰੂਲਸ
ਰੈਗੂਲੇਸ਼ਨ ਹੁੰਦੇ ਉਹਨਾਂ ਦੇ, ਹਾਂ।
ਕਿ ਤੁਸੀਂ ਐਵਰੀ ਸੰਡੇ ਨਹੀਂ ਜਾ ਸਕਦੇ ਘਰ, ਸੈਕਿੰਡ ਸੈਟਰਡੇ ਵਾਲੇ ਦਿਨ ਜਾ ਸਕਦੇ।
ਠੀਕ ਹੈ।
ਤੇ ਮੈਂ ਥੋੜੀ ਘਬਰਾ ਤਾਂ ਗਈ ਸੀਗੀ, ਪਰ ਫਿਰ ਘਰ ਪਹੁੰਚੀ ਮੈਂ, ਉੱਥੇ ਟੈਂਟ ਲੱਗਿਆ ਹੋਇਆ ਹੈ।
ਚਿੱਟਾ।
ਹਾਂ, ਤੇ ਲੋਕਾਂ ਦੀਆਂ ਚੱਪਲਾਂ ਐਦਾਂ ਹਨਾ, ਜਿਵੇਂ ਲੋਕਾਂ ਦੀਆਂ ਚੱਪਲਾਂ ਬਾਹਰ ਪਈਆਂ ਨੇ ਘਰ ਦੇ। ਤੇ ਮੈਂ ਕਿਹਾ, ਆਹ ਕੀ ਹੋਇਆ ਹੈਗਾ?
ਕੁਝ ਆ ਗਿਆ ਸੀ ਮਨ ਚ ਵੀ ਕੁਝ ਮਾੜਾ ਹੋਇਆ?
ਹਾਂ, ਮੈਨੂੰ ਲੱਗ ਗਿਆ ਸੀ।
ਕਿਤੇ There is a bad happening.
ਹਾਂਜੀ, ਤੇ ਮੈਂ ਇੱਕਦਮ ਅੰਦਰ ਆਈ, ਉਹ ਜਿਹੜਾ ਮੰਮਾ ਦਾ ਆਫਿਸ ਸੀਗਾ, ਉਹ ਖਾਲੀ ਕਰ ਦਿੱਤਾ ਗਿਆ ਸੀ, ਉੱਥੇ ਮੰਮਾ ਦੀ ਡੈਡ ਬੋਡੀ ਰੱਖ ਦਿੱਤੀ ਗਈ ਸੀ ਤੇ
ਦੇਖਿਆ?
ਹਾਂ, ਉਹ ਫੇਰ ਮੈਨੂੰ ਲੱਗਿਆ ਕੀ ਹੋ ਗਿਆ ਹੈ।
ਸਮਝ ਗਏ ਸੀ? ਚੱਕਿਆ ਪੱਲਾ, ਉਹ ਮੂੰਹ ਢੱਕਿਆ ਪਿਆ ਹੋਣਾ।
ਨਹੀਂ, ਮੂੰਹ ਨਹੀਂ ਢੱਕਿਆ ਹੋਇਆ ਸੀ, ਤਾਂ ਮੈਨੂੰ ਦੂਰੋਂ ਦਿਖ ਗਿਆ ਸੀਗਾ। ਤੇ
13 ਸਾਲ ਦੀ ਅੰਮ੍ਰਿਤ ਕੌਰ, ਐਮਪੀ ਮਦਰ ਸਾਹਮਣੇ ਪਈ ਸੀ ਲਾਸ਼। ਕੋਈ ਨਾ, carry on please, no issue.
ਲੱਗਾ ਮੇਰਾ ਤਾਂ ਸਭ ਕੁਝ।
ਤੇ ਫਿਰ ਸਰਬਜੀਤ ਨੂੰ ਵੀ ਲੈ ਕੇ ਆਂਦਾ।
ਸਰਬਜੀਤ ਨੂੰ ਵੀ ਕੋਈ ਲੈਣ ਚਲਾ ਗਿਆ ਸੀ ਉਸ ਟਾਈਮ ਤੱਕ।
ਜੱਸੀ ਘਰੇ ਸੀ, ਬੈਠਾ ਸੀ ਮਾਂ ਕੋਲ।
ਥੋੜੀ ਦੇਰ ਬਾਅਦ ਸਰਬਜੀਤ ਆ ਗਿਆ।
ਹਾਂ।
ਸਾਡੀ ਤਾਂ ਜਿਵੇਂ ਦੁਨੀਆ ਹੀ ਹੁਣ ਅਸੀਂ ਰਿਅਲਾਈਜ਼ ਕਰਦੇ ਹਾਂ।
1991, ਮਤਲਬ ਆਪਾਂ ਲਾ ਕੇ ਚੱਲੀਏ 35 36 ਸਾਲ ਹੋ ਗਏ, ਪਰ ਐਂ ਲੱਗ ਰਿਹਾ ਕਿ ਤੁਹਾਡੇ ਸਾਹਮਣੇ ਹੁਣੇ ਘਟਨਾ ਬੀਤੀ ਹੈ। ਇਹ ਮਾਂ ਸਾਹਮਣੇ ਪਈ ਹੈ, ਤੁਹਾਡੇ ਚਿਹਰੇ ਤੋਂ ਲੱਗ ਰਿਹਾ ਤਾਂ।
ਵੀ ਪਤਾ ਲੱਗਦਾ ਕਿ ਮੇਰਾ ਕੀ ਚਲਾ ਗਿਆ,
ਕੀ ਹੋਇਆ ਸੀਗਾ, ਦੁਨੀਆ ਉੱਜੜ ਗਈ ਸੀ।
ਉਸ ਟਾਈਮ ਸ਼ਾਇਦ ਮੈਂ ਸਮਝਦੀ ਤਾਂ ਸੀਗੀ, ਪਰ ਇੰਨਾ ਜ਼ਿਆਦਾ ਡੀਪਲੀ ਨਹੀਂ ਸਮਝਦੀ ਸੀ।
ਟੀਨੇਜ ਹੁੰਦਾ, 13 ਸਾਲ ਦਾ ਬੱਚਾ ਜਵਾਨ ਹੋ ਰਿਹਾ, ਟੀਨੇਜ ਹੈ, ਕਿਸ਼ੋਰ ਅਵਸਥਾ ਹੈ ਨਾ, ਉਹ ਇੰਨੀ ਦੁਨੀਆ ਦੀ ਸਮਝ ਨਹੀਂ ਹੈਗੀ।
ਸਮਝ ਨਹੀਂ।
ਉਹਨੂੰ ਇਹ ਸਮਝ ਆ ਗਿਆ ਵੀ ਇਹ ਜਿਉਂਦਾ ਹੈ, ਇਹ ਜਿਉਂਦਾ ਨਹੀਂ ਹੈ।
ਹਾਂ, ਬਸ ਇੰਨਾ ਕੁ।
ਪਰ ਇਹ ਕੌਣ ਚਲਾ ਗਿਆ, ਹੁਣ ਅੱਗੇ ਕੀ ਹੋਏਗਾ?
ਅੱਗੇ ਕੀ ਹੋਏਗਾ? ਫਿਰ ਡੇ ਬਾय ਡੇ ਪਤਾ ਲੱਗਿਆ ਕਿ ਕੀ ਮੇਰਾ ਚਲਾ ਗਿਆ ਹੈਗਾ।
ਵੀ ਬਰਬਾਦ ਹੋ ਗਏ ਆ।
ਸਰਵਾਈਵ ਕਰਨਾ ਕਿੰਨਾ ਮੁਸ਼ਕਿਲ ਹੈਗਾ।
ਮਤਲਬ ਇੱਕ ਕਹਿ ਲਓ ਵੀ ਜਦੋਂ
ਮੈਰਿਜ ਕਰਾਈ ਕਿ ਘਰ 'ਚ ਕੋਈ ਨਹੀਂ ਸੀਗਾ, ਰਿਸ਼ਤੇਦਾਰ ਸਾਨੂੰ ਖਾ ਰਹੇ ਸੀਗੇ ਹਨਾ। ਮੇਰੇ ਤੋਂ ਉਹ ਇੰਨਾ ਵੱਡਾ ਘਰ ਸੀਗਾ ਸੁਖਰਾ ਹਨਾ, ਮੇਰੇ ਤੋਂ ਮੈਨੇਜ ਨਹੀਂ ਹੋ ਰਿਹਾ। ਮੈਂ ਹਨਾ ਕਦੀ ਘਰ ਤੋਂ ਬਾਹਰ ਮੈਂ ਨਿਕਲੀ ਨਹੀਂ ਸੀਗੀ ਹਨਾ। ਬਿਜਲੀ ਦੇ ਬਿੱਲ ਜਮ੍ਹਾਂ ਕਰਾਣੇ, ਰਾਸ਼ਨ, ਦਿਸ that, ਪਤਾ ਨਹੀਂ ਕਿੰਨਾ ਕੁਝ ਹੁੰਦਾ।
ਘਰ 'ਚ ਕੋਈ ਵੱਡਾ ਆਦਮੀ ਨਹੀਂ ਸੀ?
ਕੋਈ ਨਹੀਂ ਸੀਗਾ, ਕੌਣ।
ਦੋ ਭਰਾ, ਦੋਨੋਂ ਛੋਟੇ।
ਹਾਂ, ਦੋਨੋਂ ਛੋਟੇ।
ਹਾਂ।
ਫਿਰ ਮੈਂ ਜਲਦੀ ਵਿਆਹ ਦਾ ਦਿੱਤਾ। ਮੈਨੂੰ ਸੀਗਾ ਐਟਲੀਸਟ ਮੇਰੇ ਬ੍ਰਦਰਸ ਨੂੰ ਕੋਈ ਦੇਖਣ ਵਾਲਾ ਹੋਊਗਾ ਹਨਾ, ਮੈਂ ਇਕੱਲੇ ਤੋਂ ਨਹੀਂ ਦੇਖੇ ਜਾਣੇ ਹੈਗੇ।
ਜੱਸੀ, ਫਿਰ ਮੈਂ ਉਹਨਾਂ ਨਾਲ ਪਹਿਲਾਂ ਗੱਲ ਕੀਤੀ ਸੀਗੀ ਕਿ ਮੇਰੇ ਬ੍ਰਦਰਸ ਦਾ ਲੁੱਕ ਆਫਟਰ ਤੈਨੂੰ ਕਰਨਾ ਪਏਗਾ, ਹਨਾ।
ਵੀ ਨਾਲ ਰਹਿਣਾ ਪਏਗਾ ਇੱਥੇ, ਹਾਂ।
ਲੁੱਕ ਆਫਟਰ।
Look after, ਦੇਖਣਾ ਪਏਗਾ।
ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਉੱਥੇ ਆ ਕੇ ਕੋਈ ਰਵੇ।
ਠੀਕ ਹੈ। ਉਹ ਤੁਹਾਨੂੰ ਨਹੀਂ ਚੰਗਾ ਨਹੀਂ ਲੱਗਦਾ ਸੀ ਘਰ?
ਸਿੱਧੀ ਜਿਹੀ ਗੱਲ ਹਨਾ। ਨਹੀਂ। ਪਰ ਮੈਂ ਨਹੀਂ ਚਾਹੁੰਦੀ ਸੀਗੀ, ਕਿਉਂਕਿ ਕੱਲ ਨੂੰ ਸਰਬਜੀਤ ਤੇ ਜੱਸੀ ਦੀਆਂ ਵਾਈਫਸ ਨੇ ਵੀ ਆਉਣਾ ਸੀਗਾ ਵਿੱਚ, ਹਨਾ, ਤੇ ਮੈਂ ਨਹੀਂ ਚਾਹੁੰਦੀ ਹਾਂ ਬਈ, ਕਿਉਂਕਿ ਮੇਰਾ ਘਰ ਨੀਅਰ ਬਾਏ ਸੀਗਾ, ਸਿਰਫ 5 ਤੋਂ 10 ਮਿੰਟ ਦੀ ਵਾਕ ਤੇ ਹੀ ਸੀਗਾ ਘਰ।
ਅੱਛਾ। ਹਾਂ ਹਾਂ ਇਸ਼ੂ ਕੋਈ ਕ੍ਰੀਏਟ ਹੋਵੇ। ਸਹੁਰੇ ਘਰ ਤੋਂ?
ਹਾਂਜੀ, ਸਹੁਰਾ ਘਰ।
ਅੱਛਾ, ਫਿਰ ਤਾਂ ਕੋਈ
ਪੰਜ ਫੇਜ਼ ਤੇ ਤਿੰਨ ਫੇਜ਼ 'ਚ ਕਿੰਨਾ ਡਿਫਰੈਂਸ?
ਲੰਬਾ ਫਰਕ ਨਹੀਂ ਹੈਗਾ। ਅੱਛਾ।
ਮੈਂ ਤਾਂ ਦਿਨ ਚ ਦੋ ਦੋ ਤਿੰਨ ਤਿੰਨ ਗੇੜੇ ਕੱਢ ਜਾਂਦੀ ਸੀ। ਮੈਨੂੰ ਸਕੂਟਰ ਆਉਂਦਾ ਸੀ ਚਲਾਉਣਾ। ਤੇ ਮੈਂ ਦਿਨ ਚ ਦੋ ਦੋ ਤਿੰਨ ਤਿੰਨ ਗੇੜੇ ਕੱਢ ਜਾਂਦੀ ਸੀ। ਤੇ ਮੈਨੂੰ ਉਹ ਨਹੀਂ ਸੀਗਾ। ਜੱਸੀ ਤਾਂ ਮੇਰੇ ਕੋਲ ਹੀ ਰਹਿੰਦਾ ਸੀਗਾ। ਇਹਨੇ ਮੇਰੇ ਨਾਲ ਹੀ ਮੇਰੇ ਕਮਰੇ, ਇਹਨੂੰ ਕਹੋ ਨਾ ਜੱਸੀ ਦੂਜੇ ਕਮਰੇ ਸੋ ਜਾ, ਇਹਨੇ ਦੂਜੇ ਕਮਰੇ 'ਚ ਨਹੀਂ ਸੌਣਾ। ਇਹਨੇ ਮੇਰੇ ਨਾਲ ਹੀ ਮੰਜਾ ਡਾਹ ਕੇ ਸੌਣਾ।
ਜੇ ਮੈਂ ਕਹਾਂ ਕਿ ਸਿਰਫ ਮਤਲਬ ਇੱਕ ਤੁਸੀਂ ਜਨਮ ਦਿੱਤਾ, ਉਦਾਂ ਮਾਂ ਬਣ ਕੇ ਹੀ ਪਾਲਿਆ ਉਹਨੂੰ। ਜੰਮਣ ਵਾਲੀ ਮਾਂ ਹੋਰ ਸੀ, ਇਹ ਪਾਲਣ ਵਾਲੀ ਮਾਂ ਤੁਸੀਂ ਰਹੇ।
ਇਹਨੇ ਜਦ ਆਸਟ੍ਰੇਲੀਆ ਵੀ ਜਾਣਾ ਸੀ, ਇਹਨੂੰ ਨਹੀਂ ਕੁਝ ਪਤਾ ਸੀਗਾ ਕਿ ਮੇਰਾ ਕੀ ਸਮਾਨ ਆ ਰਿਹਾ ਹੈ, ਮੇਰੀ ਕੀ ਪੈਕਿੰਗ ਹੋ ਰਹੀ ਹੈ।
ਕਿੰਨੇ ਸਾਲ ਦਾ ਗਿਆ ਸੀ ਆਸਟ੍ਰੇਲੀਆ ਪਹਿਲੀ ਵਾਰੀ?
ਆ ਗਿਆ ਸੀ 24 ਦਾ ਗਿਆ ਸੀ, I guess, 24 ਸਾਲ ਦਾ।
24 ਸਾਲ ਦਾ ਸੀ, ਹੁਣ 41 ਦਾ ਹੋ ਗਿਆ।
ਹਾਂਜੀ।
ਅੱਛਾ।